ਧੰਨ ਧੰਨ ਮਰਨ ਦੇਵਤਾ, ਧੰਨ ਅਕਾਲ ਪੁਰਖ ਬਾਰ੍ਹਵੇਂ ਨਾਨਕ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ, ਦਰਸ਼ਨਾਂ ਦੀ ਦਾਤ ਬਖਸ਼ੋ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ। ਇੱਕ ਵਿਥਿਆ ਸਾਧ ਸੰਗਤ ਜੀ ਛੋਟੀ ਤੁਹਾਨੂੰ ਦੱਸਦੇ ਹਾਂ, ਹੱਡ ਬੀਤੀ। ਦੋ ਹਜ਼ਾਰ ਛੇ ਦੇ ਵਿੱਚ ਸਾਡੇ ਬਜ਼ੁਰਗਾਂ ਜਾ ਕੇ ਅਰਜ਼ ਕੀਤੀ ਸਤਿਗੁਰੂ ਜਗਜੀਤ ਸਿੰਘ ਚਰਨਾਂ 'ਚ ਵੀ ਇੱਕ ਕਾਲੇ ਇਲਮ ਵਾਲਾ ਤੰਤਰਿਕ ਬਾਬਾ ਮਹਾਂਪੁਰਖ ਬੜਾ ਤੰਗ ਕਰ ਰਿਹਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਅਸੀਂ ਤਾਂ ਕੁਛ ਨਹੀਂ ਵਿਗਾੜਿਆ ਉਹਦਾ। ਤੇ ਸੱਚੇ ਪਾਤਸ਼ਾਹ ਕਹਿੰਦੇ ਕੀਰਤਨ ਸੋਹਲੇ ਦਾ ਪਾਠ ਕਰਕੇ ਸੋਇਆ ਕਰੋ। ਅਗਲੇ ਸਾਲ ਫਿਰ ਅਰਜ਼ ਕੀਤੀ, ਫਿਰ ਕੋਈ ਬਚਨ ਨਹੀਂ ਕੀਤਾ। ਫਿਰ ਸਤਿਗੁਰੂ ਮਾਤਾ ਚੰਦ ਕੌਰ ਜੀ ਦੇ ਚਰਨਾਂ ਦੇ ਵਿੱਚ ਅਰਜ਼ ਬੇਨਤੀ ਕੀਤੀ ਕਿ ਇਹ ਜਿਹੜਾ ਕਾਲੇ ਇਲਮ ਨਾਲ ਉਹ ਕੋਈ ਜੈਨ ਸਰੂਪ ਆਉਂਦਾ, ਮੈਨੂੰ ਅੱਖਾਂ ਨਾਲ ਦਰਸ਼ਨ ਦਿੰਦਾ ਆ ਕੇ ਔਰ ਮੇਰਾ ਗਲ ਫੜਦਾ ਤੇ ਬਹੁਤ ਤੰਗ ਕਰਦਾ। ਜਦੋਂ ਮੈਂ ਪਾਠ ਕਰਦਾ ਜਾਂ ਸਿਮਰਨ ਕਰਦਾ ਤਾਂ ਫਿਰ ਉਹ ਜਿੰਨੀ ਦੇਰ ਮੈਂ ਕਰਦਾ ਉਨੀ ਦੇਰ ਦੂਰ ਰਹਿੰਦਾ, ਉਸ ਤੋਂ ਬਾਅਦ ਫਿਰ ਮੈਨੂੰ ਉਹ ਬਹੁਤ ਤੰਗ ਕਰਦਾ, ਆਪਣੀ ਮਰਜ਼ੀ ਨਾਲ ਉੱਠ ਕੇ ਜਾਂਦਾ। ਮਾਤਾ ਜੀ ਕਹਿੰਦੇ ਵੀ ਇਹ ਗੰਦੀਆਂ ਚੀਜ਼ਾਂ ਹੁੰਦੀਆਂ, ਇਹਨਾਂ ਨੂੰ ਇੱਥੇ ਗੁਰੂਆਂ ਦੇ ਕੋਲ ਨਹੀਂ ਲਿਆਈਦਾ। ਜੋ ਬਚਨ ਸੀ ਮਾਤਾ ਜੀ ਦੇ। ਚਲੋ ਮਾਤਾ ਜੀ ਨੇ ਦੁੱਖ ਸਾਡਾ ਮੰਨਿਆ, ਅਸੀਂ ਸਤਿਗੁਰੂ ਜੀਤ ਸਿੰਘ ਚਰਨਾਂ 'ਚ ਸਾਨੂੰ ਪੇਸ਼ ਕੀਤਾ। ਸਾਰੀ ਵਿਥਿਆ ਮਾਤਾ ਜੀ ਨੇ ਆਪ ਦੱਸੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਹੀ ਕਾਕੇ ਨੂੰ ਹੋ ਰਿਹਾ, ਸੱਚੇ ਪਾਤਸ਼ਾਹ ਜੀ ਕਿਰਪਾ ਕਰੋ ਆਪ। ਸੱਚੇ ਪਾਤਸ਼ਾਹ ਕਹਿੰਦੇ ਚਲੋ ਕੋਈ ਨਹੀਂ ਜੀ, ਜਿਹੜਾ ਕਰ ਰਿਹਾ ਬੜਾ ਔਖਾ ਹੋਵੇਗਾ, ਕੋਈ ਨਹੀਂ ਤੁਸੀਂ ਸੰਤਾਂ ਕੋਲ ਜਾ ਆਓ। ਸੰਤ ਹਰਨਾਮ ਸਿੰਘ ਕੋਲ ਗਏ, ਹੁਕਮ ਹੋ ਗਿਆ, ਸਰੋਵਰ ਇਸ਼ਨਾਨ ਕੀਤਾ, ਸੰਤ ਹਰਨਾਮ ਸਿੰਘ ਕੋਲ ਚਲੇ ਗਏ। ਸੰਤਾਂ ਨੇ ਪੁੱਛਿਆ ਵੀ ਕੀ ਗੱਲ ਹੋ ਗਈ, ਕਿਹੜੀਆਂ ਚੀਜ਼ਾਂ ਤੋਂ ਡਰਦਾ ਫਿਰਦੇ, ਇਹ ਚੀਜ਼ਾਂ ਤਾਂ ਹੁੰਦੀਆਂ ਹੀ ਨਹੀਂ ਗੀਆਂ। ਕਿ ਸੰਤ ਜੀ ਅਸੀਂ ਵੀ ਮੰਨਦੇ ਹਾਂ ਚੀਜ਼ਾਂ ਨਹੀਂ ਹੁੰਦੀਆਂ, ਪਰ ਕੀ ਕਰੀਏ, ਇਹ ਪ੍ਰਤੱਖ ਰੂਪ 'ਚ ਜਦੋਂ ਆ ਕੇ ਗਲ ਫੜਦੀਆਂ ਤੇ ਫਿਰ ਕੀ ਕਹੀਏ। ਸੰਤ ਕਹਿੰਦੇ ਵੀ ਕੋਈ ਨਹੀਂ, ਹਵਨ ਕਰਾਂਗੇ, ਠੀਕ ਹੋ ਜਾਣਗੇ। ਸੰਤਾਂ ਨੇ ਹਵਨ ਕੀਤਾ ਤੇ ਫਿਰ ਅਰਜ਼ ਕੀਤੀ ਵੀ ਨਹੀਂ ਜੀ, ਉਸੇ ਤਰ੍ਹਾਂ ਹੀ ਖੇਡ ਚੱਲ ਰਹੀ ਹੈ। ਉਹ ਕਹਿੰਦੇ ਜੀ ਚਲੋ ਤੁਸੀਂ ਨਾ ਬ੍ਰਹਮ ਕਵਚ ਦਾ ਪਾਠ ਕਰਿਆ ਕਰੋ। ਇਹ ਸੰਤ ਹਰਨਾਮ ਸਿੰਘ ਨੇ ਸਾਨੂੰ ਇਹ ਕਿਰਪਾ ਕੀਤੀ ਸੀ ਦੋ ਜਾਣਿਆਂ ਨੂੰ ਵੀ ਤੁਸੀਂ ਪਹਿਲਾਂ ਵੀ ਸਾਨੂੰ ਸੰਥਿਆ ਦਿੱਤੀ ਸੀ, ਅਸੀਂ ਉੱਥੇ ਕੋਲ ਬੈਠਦੇ ਹੁੰਦੇ ਸੀ ਤੇ ਕਹਿੰਦੇ ਇਹ ਕਰਿਆ ਕਰੋ। ਸਤ ਬਚਨ ਜੀ। ਜਦੋਂ ਇਹ ਸੰਕਟ ਵਿੱਚ ਆਏ ਤੇ ਫਿਰ ਜਿਉਂ ਕਰਨ ਲੱਗੇ, ਕਰਦਿਆਂ ਕਰਦਿਆਂ ਬੜਾ ਸਮਾਂ ਬੀਤ ਗਿਆ, ਛੁਟਕਾਰਾ ਨਾ ਪਿਆ। ਫਿਰ ਇੱਕ ਦਿਨ ਅਸੀਂ ਮੈਂ ਦੁਬਈ ਚਲਾ ਗਿਆ। ਦੁਬਈ ਵਿੱਚ ਇਸ ਤਰ੍ਹਾਂ ਹੀ ਪਲੰਘ ਤੇ ਪਿਆ ਤੇ ਉਹ ਫਿਰ ਆ ਗਿਆ। ਤੋ ਆਇਆ ਤੇ ਮੈਂ ਦੋ ਘੰਟੇ ਕਿ ਸਵਾ ਡੇਢ ਘੰਟਾ ਜਿਉਂ ਲੱਗਾ ਪਾਠ ਕਰਨ, ਜਦੋਂ ਮੇਰੇ ਅੱਖਾਂ 'ਚੋਂ ਤੇ ਮੂੰਹ ਦੇ ਵਿੱਚੋਂ ਆਵਾਜ਼ ਨਿਕਲਣੀ ਬੰਦ ਹੋ ਗਈ ਤੇ ਅੱਖਾਂ ਦੇ ਵਿੱਚੋਂ ਲਾਲ ਅੱਖਾਂ ਹੋ ਗਈਆਂ। ਮੈਂ ਸੋਚਿਆ ਵੀ ਯਾਰ ਹੁਣ ਕੁਛ ਨਹੀਂ ਬਣਨਾ। ਉਹ ਬੈਠਾ ਰਿਹਾ। ਜਦੋਂ ਮੈਂ ਪਾਠ ਨਹੀਂ ਮੇਰੇ ਤੋਂ ਹੋਇਆ, ਉਹਨੇ ਆਖਿਆ ਵੀ ਹੋਰ ਲੱਗਦਾ ਜ਼ੋਰ। ਮੈਂ ਕੀ ਬੋਲਣਾ ਸੀ, ਆਵਾਜ਼ ਨਹੀਂ ਨਿਕਲਦੀ ਸੀ।
ਉਹਨੇ ਮੈਨੂੰ ਗਲੋਂ ਫੜ ਲਿਆ ਇੱਥੋਂ। ਉਹਨੇ ਆਖਿਆ, ਅੱਜ ਤੇਰੀ ਮੌਤ ਹੈ, ਮੈਂ ਤੇਰੇ ਕੋਲ ਬਹੁਤ ਵਾਰੀ ਆਇਆ ਤੇ ਤੂੰ ਮੇਰੀ ਗੱਲ ਨਹੀਂ ਮੰਨਦਾ। ਮੈਂ ਸੋਚ ਰਿਹਾ ਸੀ ਵੀ ਕੀ ਮੈਨੂੰ ਮਨਾਉਣਾ ਚਾਹੁੰਦਾ ਹੈ। ਤੇ ਉਹਨੇ ਆਖਿਆ, ਜਾ ਫਲਾਣੇ ਬੰਦੇ ਨਾਲ ਸੁਲ੍ਹਾ ਕਰ ਲੈ ਤੇ ਤੇਰੇ ਕੋਲ ਮੈਂ ਕਦੇ ਨਹੀਂ ਆਉਂਦਾ। ਮੈਂ ਸੋਚ ਰਿਹਾ ਸੀ ਵੀ ਯਾਰ ਮਰਨ ਨਾਲੋਂ ਤੇ ਇਹ ਚੰਗਾ, ਸਾਡਾ ਕਿਹੜਾ ਕਿਸੇ ਨਾਲ ਕੋਈ ਬੈਰ ਆ, ਕੋਈ ਮਨੋ ਮਨੀ ਫਰਕ ਹੋਏਗਾ। ਚਲੋ ਮੈਂ ਮਨ ਵਿੱਚ ਸੋਚਿਆ, ਜਦੋਂ ਕਹਿਣ ਲੱਗਾ ਵੀ ਉਹ ਕੁਦਰਤੀ ਇਹ ਪਰਮੇਸ਼ਰ ਦੀ ਖੇਡ ਸੀ ਸਤਿਗੁਰ ਦੀ, ਧੰਨ ਸਤਿਗੁਰੂ ਦਲੀਪ ਸਿੰਘ ਮੇਰੇ ਮੂੰਹੋਂ ਨਿਕਲ ਗਿਆ। ਤੇ ਉਹ ਬੰਦਾ ਜਿਹੜਾ ਸੀ ਜਾ ਕੇ ਬੂਹੇ 'ਚ ਵੱਜਿਆ ਤੇ ਮੈਂ ਜਿਉਂ ਉੱਚਾ ਉੱਚਾ ਕਰੀਬ ਅੱਧਾ ਪੌਣਾ ਘੰਟਾ ਬੈਠ ਕੇ ਫਿਰ ਪੂਰੇ ਜੋਸ਼ ਵਿੱਚ ਧੰਨ ਸਤਿਗੁਰੂ ਦਲੀਪ ਸਿੰਘ, ਧੰਨ ਸਤਿਗੁਰੂ ਦਲੀਪ ਸਿੰਘ। ਬਾਹਰੋਂ ਕੈਂਪ ਵਾਲੇ ਮੁੰਡੇ ਆ ਗਏ, ਉਹਨਾਂ ਨੇ ਆ ਕੇ ਦੇਖਿਆ ਵੀ ਕੀ ਗੱਲ ਹੋ ਗਈ। ਸਾਡੇ ਕੁਛ ਸਰੀਰ ਸੀਗੇ ਬਾਹਰ ਘੁੰਮਣ ਬਹਿ ਗਏ ਸੀ, ਉਹ ਵੀ ਆ ਗਏ। ਉਹਨਾਂ ਵਿੱਚ ਰੋਡ ਦੇ ਬੰਦਾ ਸੀ, ਚਲੋ ਨਾਂ ਕਾਹਨੂੰ ਲੈਣਾ, ਉਹਨਾਂ ਨੇ ਵੀ ਆ ਕੇ ਦੱਸਿਆ, ਸਾਂਝੀ ਕੀ ਗੱਲ ਹੋ ਗਈ। ਮੈਂ ਕਿਹਾ ਜੀ ਆਹ ਭਾਣਾ ਵਾਪਰਿਆ ਵੀ ਆਹ ਨਾਂ ਲੈ ਰਿਹਾ ਤੇ ਅੱਜ ਆਹ ਨਾਂ ਲਿਆ ਤੇ ਇਹ ਹੋ ਗਿਆ ਜੀ। ਉਹ ਫਿਰ ਸਾਡੇ ਚਾਚੇ ਦਾ ਮੁੰਡਾ ਸੀ ਮੇਰੇ ਕੋਲ, ਉਹਨੇ ਆਖਿਆ ਵੀ ਬੈਰਾਗ ਨਾ ਕਰ, ਰੋ ਨਾ, ਕੋਈ ਨਹੀਂ, ਸੱਚੇ ਪਾਤਸ਼ਾਹ ਭਲਾ ਕਰੇਗਾ। ਵੀ ਮੈਂ ਸੰਤ ਕਾਲੇ ਜੀ ਨੂੰ ਜਾਣਦਾ, ਮੇਰਾ ਦੋਸਤ ਵੀ ਆ ਉਹ, ਵੀ ਉਹਨਾਂ ਕੋਲ ਆਪਾਂ ਗੱਲ ਕਰਦੇ ਹਾਂ, ਵੀ ਆਪਾਂ ਜਾਣਦੇ ਤਾਂ ਨਹੀਂ ਉਹ ਕੌਣ ਆ, ਵੀ ਜ਼ਰੂਰ ਆ ਵੀ ਹੈ ਤਾਂ ਗੁਰੂ ਪਰਿਵਾਰ ਹੀ ਹੈ, ਵੀ ਪਤਾ ਨਹੀਂ ਹੁਣ। ਅਸੀਂ ਕਿਹਾ ਚਲੋ ਜੀ, ਅਸੀਂ ਸੰਤ ਕਾਲੇ ਜੀ ਨੂੰ ਫੋਨ ਲਗਾਇਆ ਤੇ ਮੇਰੇ ਤੋਂ ਗੱਲ ਨਾ ਹੋਵੇ, ਮੈਂ ਰੋ ਰਿਹਾ ਸੀਗਾ ਬਹੁਤ ਵੀ ਯਾਰ ਇਸ ਤਰ੍ਹਾਂ ਦੀ ਗੱਲ। ਉਹਨੇ ਆਖਿਆ ਦੱਸ ਕੀ ਭਾਣਾ ਵਾਪਰਿਆ। ਮੈਂ ਕਿਹਾ ਜੀ ਆਹ ਵਾਪਰਿਆ। ਉਹ ਕਹਿੰਦੇ ਕੋਈ ਨਹੀਂ, ਫਿਕਰ ਨਾ ਕਰ, ਮੈਂ ਸਤਿਗੁਰਾਂ ਦੇ ਕੋਲ ਹੀ ਹਾਂ। ਇਸ ਟਾਈਮ ਮੇਲਾ ਚੱਲ ਰਿਹਾ ਦਾਣਾ ਮੰਡੀ ਲੁਧਿਆਣੇ ਵਿੱਚ, ਤੇ ਮੇਲੇ ਦੀ ਸਮਾਪਤੀ ਹੋਣ ਦਿਓ ਤੇ ਫਿਰ ਆਪਾਂ ਅਰਜ਼ ਕਰ ਦਿੰਦੇ ਹਾਂ। ਮੈਂ ਕਿਹਾ ਜੀ ਅਰਜ਼ ਤਾਂ ਹੁਣ ਜਿੱਦਾਂ ਵੀ ਤੁਸੀਂ ਕਰਨੀ ਆ ਤੇ ਕਰ ਲਿਓ, ਵੀ ਸੰਤ ਜੀ ਵੀ ਬਹੁਤ ਬੁਰੀ ਹਾਲਤ ਆ, ਵੀ ਹੁਣ ਅੱਜ ਤਾਂ ਖਹਿੜਾ ਛੁੱਟ ਗਿਆ ਉਹਦੇ ਨਾਂ ਲੈ ਕੇ, ਅੱਗੋਂ ਪਤਾ ਨਹੀਂ ਕੀ ਕਰਨਾ ਉਹਨੇ। ਤੇ ਉਹਨੇ ਆਖਿਆ ਨਹੀਂ ਫਿਕਰ ਨਾ ਕਰ, ਠੀਕ ਹੈ ਜੀ। ਉਸ ਤੋਂ ਬਾਅਦ ਅਰਜ਼ ਹੋ ਗਈ ਤੇ ਉਹ ਮੇਲੇ ਦੇ ਵਿੱਚ ਉਹਨਾਂ ਅਰਦਾਸ ਕਰ ਦਿੱਤੀ। ਤੇ ਉਸ ਤੋਂ ਬਾਅਦ ਅਸੀਂ ਜੀਵਨ ਨਗਰ ਦਾ ਮੇਲਾ ਦੇਖਣ ਗਏ ਹਾਂ ਤੇ ਸੁਆਮੀ ਜੀ ਮਿਲੇ। ਸੁਆਮੀ ਜੀ ਕਹਿੰਦੇ ਆ ਗਏ ਜੀ? ਮੈਂ ਕਿਹਾ ਜੀ ਬੜੀਆਂ ਠੋਕਰਾਂ ਖਾ ਕੇ ਆਏ ਹਾਂ, ਬੜੀ ਕੁੱਟ ਮਾਰ ਖਾ ਕੇ ਆਏ ਹਾਂ, ਦੁਨਿਆਵੀ ਮਾਰ ਨਹੀਂ, ਇਹ ਅਗੰਮੀ ਮਾਰ ਪਈ ਹੈ, ਬੜੀ ਔਖੇ ਹੋ ਕੇ ਪਹੁੰਚੇ ਹਾਂ ਕਿ ਅਸੀਂ ਸੱਚੇ ਪਾਤਸ਼ਾਹ ਸੰਤ ਜੀ ਕਿਰਪਾ ਕਰੋ ਵੀ ਇਹ ਹੁਣ ਜੁੜੇ ਹੀ ਰਹੀਏ, ਸਾਨੂੰ ਬਹੁਤ ਤੰਗੀ ਮਿਲੀ ਹੈ। ਸੰਤ ਜੀ ਬਚਨ ਕੀਤਾ, ਕੋਈ ਨਹੀਂ ਫਿਕਰ ਨਾ ਕਰਿਆ ਕਰੋ ਤੇ ਜਿੱਤ ਤੁਹਾਡੀ ਹੋਏਗੀ, ਤੁਸੀਂ ਤਕੜੇ ਹੋ ਕੇ ਸਤਿਗੁਰੂ ਦਲੀਪ ਸਿੰਘ ਦਾ ਪ੍ਰਚਾਰ ਕਰੋ। ਸਤ ਬਚਨ ਜੀ। ਸੋ ਇਹ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਵਾ। ਅਸੀਂ ਤੇ ਕਹਿੰਦੇ ਉਹਨਾਂ ਨੂੰ ਵੀ ਸਮਰੱਥ ਬਖਸ਼ੀਂ ਜਿਨ੍ਹਾਂ ਨੇ ਜ਼ੁਲਮ ਕੀਤਾ। ਪਰ ਸਤਿਗੁਰੂ ਜਗਜੀਤ ਸਿੰਘ ਨੇ ਕਿਹਾ ਸੀ ਔਖਾ ਹੋਵੇ, ਅਸੀਂ ਤਾਂ ਅੱਜ ਵੀ ਕਹਿੰਦੇ ਵੀ ਨਾ ਔਖਾ ਹੋਵੇ, ਕਿਉਂਕਿ ਸਾਡੇ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਰਹੀ, ਅਸੀਂ ਤਾਂ ਚਲੋ ਦੁੱਖ ਸੁੱਖ ਕੱਟ ਲਿਆ ਤੇ ਕਿਤੇ ਉਸ ਗਰੀਬ ਤੇ ਨਾ ਬਿਪਤਾ ਪੈ ਜਾਏ। ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਉਹਨੂੰ ਵੀ ਬਖਸ਼ ਦੇਈਂ, ਉਹਨੂੰ ਵੀ ਚੰਗੀ ਮੱਤ ਬਖਸ਼ੀਂ। ਸਤਿ ਸ੍ਰੀ ਅਕਾਲ ਜੀ।
ਹੋਈਆਂ ਭੁੱਲਾਂ ਦੀ ਮਾਫੀ।